ਦਾਸ ઋਸ਼ੀਕੇਸ਼ ਦੇ ਆਸਥਾਨ ਗੁਰਦੁਆਰੇ ਦੇ ਵਿੱਚ ਪ੍ਰਾਚੀਨ ਗੁਰਦੁਆਰੇ ਚ ਕਥਾ ਕਰ ਰਿਹਾ ਸੀ ਲੜੀਵਾਰ ਕਥਾ ਵਿੱਚ ਇਹ ਸ਼ਬਦ ਸੀ ਬਾਲੀ ਰੋਵੇ ਨਾਏ ਭਤਾਰਿ ਨਾਨਕ ਦੁਖੀਆ ਸਭ ਸੰਸਾਰ ਸ੍ਰੋਤਿਆਂ ਦੇ ਵਿੱਚ ਇੱਕ ਬੜਾ ਦਾਰਸ਼ਨਿਕ ਚਿੰਤਕ ਲਿਖਾਰੀ ਔਰ ਭਗਵਾ ਵੇਸ਼ ਧਾਰਨ ਕੀਤੇ ਇੱਕ ਸਾਧੂ ਬੈਠਾ ਸੀ ਕਥਾ ਦੀ ਸਮਾਪਤੀ ਤਵਾਦ ਕਹਿਣ ਲਗਾ ਜਾਪਦਾ ਹੈ ਗੁਰਨਾانک ਨੇ ਦੁਖੀ ਦੁਖ ਵੇਖਿਆ ਨਾਨਕ ਦੁਖੀਆ ਸਭ ਸੰਸਾਰ ਨਹੀਂ ਸੰਸਾਰ ਦੇ ਸੁਖ ਵੀ ਹੈ ਸੰਸਾਰ ਦੇ ਖੇੜੇ ਵੀ ਨੇ ਸੰਸਾਰ ਦੇ ਵਿੱਚ ਖੁਸ਼ੀਆਂ ਵੀ ਨੇ ਸੰਸਾਰ ਦੇ ਵਿੱਚ ਆਨੰਦ ਵੀ ਹੈ ਤੇ ਅਤ ਕਥਨੀ ਹੈ ਤੇ ਗੁਨਾਹਿਕ ਨੇ ਗੱਲ ਵਧਾ ਕੇ ਕਹਿ ਦਿੱਤੀ ਹੈ। ਔਰ ਇਸ ਨੂੰ ਸਾਹਿਤਿਕ ਦੁਨੀਆ ਦੇ ਵਿੱਚ ਕਾਵੇ ਕਲਾ ਦੇ ਵਿੱਚ ਸ਼ਾਇਰਾਨਾ ਜੋ ਹੈ ਆਲਮਾਨਾ ਅੰਦਾਜ਼ ਦੇ ਵਿੱਚ ਇਸ ਨੂੰ ਕਹਿੰਦੇ ਨੇ ਅਤੀ ਉਪਮਾ ਅਲੰਕਾਰ ਗੱਲ ਨੂੰ ਵਧਾ ਕੇ ਬਿਆਨ ਕਰਨਾ ਇਹ ਵੀ ਇੱਕ ਅਲੰਕਾਰ ਹੈ ਇਹ ਵੀ ਇੱਕ ਗਹਿਣਾ ਹੈ ਜੈਸੇ ਕਿਸੇ ਦੇ ਖੂਬਸੂਰਤ ਚਿਹਰੇ ਨੂੰ ਦੇਖ ਕੇ ਕਹਿ ਦੇਣਾ ਹੈ ਤੇ ਚੰਨ ਵਰਗਾ ਹੈ ਅਤੀ ਉਪਮਾ ਅਲੰਕਾਰ ਜਿਵਾ ਕਈ ਚੰਨ ਵਰਗਾ ਹੈ ਤੋ ਘਰ ਦੇਚ ਬੱਤੀ ਨਾ ਜਗਾਈਏ ਦੇ ਮੁਖੜੇ ਤੋਂ ਹੀ ਚਾਨਣਾ ਬਣਿਆ ਰਿਹਾ ਹੈ ਇਹ ਦੰਦ ਤੇ ਮੋਤੀਆਂ ਵਰਗੇ ਨੇ ਅਤੀ ਉਪਮਾ ਅਲੰਕਾਰ ਇਹ ਸਾਹਿਤਿਕ ਦੁਨੀਆ ਦੇਚ ਆਧ ਕਾਲ ਤੋਂ ਸ਼ਾਇਰ ਲੋਗ ਕਵੀ ਲੋਗ ਅਤੀ ਉਪਮਾ ਅਲੰਕਾਰ ਦੀ ਵਰਤੋਂ ਕਰਦੇ ਰਹੇ ਮੈਨੂੰ ਕਹਿਣ ਲੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਤ ਨੇ ਅਵਤਾਰ ਨੇ ਪਰ ਸ਼ਾਇਰ ਵੀ ਤੇ ਨੇ ਨਾ ਕਵੀ ਨੇ ਤਾਂ ਕਵੀ ਅਲੰਕਾਰ ਦੀ ਵਰਤੋਂ ਕਰਦੇ ਨੇ ਗੁਰੂ ਨਾਨਕ ਨੇ ਵਰਤੋਂ ਕੀਤੀ ਅਤੀ ਉਪਮਾ ਅਲੰਕਾਰ ਹੈ ਸਾਰਾ ਜਗਤ ਦੁਖੀ ਨਹੀਂ ਹੈ ਸਾਰਾ ਸੰਸਾਰ ਦੁਖੀ ਨਹੀਂ ਹੈ ਠੀਕ ਹੈ ਬਹੁ ਗਿਣਤੀ ਦੁਖੀ ਹੋ ਸਕਦੀ ਹੈ ਔਰ ਇਹ ਕਹਿ ਦੇਣਾ ਨਾਨਕ ਦੁਖੀਆ ਸਭ ਸੰਸਾਰ ਇਹ ਅਤੀ ਉਪਮਾ ਅਲੰਕਾਰ ਹੈ ਮੈਂ ਖੈ ਨਹੀਂ ਇਹ ਸਤਿ ਬਚਨ ਹੈ ਇਹ ਅੰਮ੍ਰਿਤਮਈ ਬਚਨ ਹੈ ਔਰ ਇਹ ਅਤੀ ਉਪਮਾ ਅਲੰਕਾਰ ਨਹੀਂ ਹੈ ਮੈਨੂੰ ਕਹਿ ਲਗਾ ਮਸਕੀਨ ਜੀ ਜੇ ਮੈਂ ਤੁਹਾਨੂੰ ਸੁਖ ਦਾ ਸਰੂਪ ਦਿਖਾ ਦੇਆ ਆ ਆਨੰਦ ਦੀ ਤਸਵੀਰ ਦਿਖਾ ਦੇਆ ਆ ਖੇੜੇ ਤੇ ਖੁਸ਼ੀਆਂ ਦੀ ਮੂਰਤੀ ਦਿਖਾ ਦੇ ਆ ਫਿਰ ਤੇ ਤੁਸੀਂ ਕਬੂਲ ਕਰੋਗੇ ਕਿ అతి ਉਪਮਾ ਅਲੰਕਾਰ ਹੈ ਗੁਰੂ ਨਾਨਕ ਨੇ ਗਲ ਵਧਾ ਕੇ ਆਖੀ ਹੈ ਮੈਂ ਕਿ ਮਿਤਰਾ ਇੱਥੇ ਤੱਕ ਨੋਬਤ ਨਹੀਂ ਆਏਗੀ ਸਿਰਫ ਮੈਂ ਸ਼ਰਧਾ ਕਰਕੇ ਨਹੀਂ ਕਹਿ ਰਿਹਾ ਬਲਕੇ ਮੇਰਾ ਪੂਰਨ ਭਰੋਸਾ ਹੈ ਗੁਰੂ ਨਾਨਕ ਦੇ ਕੰਠ ਤੋਂ ਜੋ ਵਾਕ ਨਿਕਲਨੇ ਨੇ ਉਹ ਖਸਮ ਦੇ ਬੋਲਨੇ ਅੰਮ੍ਰਿਤਮਈ ਬੋਲਨੇ ਤੇ అతి ਉਪਮਾ ਅਲੰਕਾਰ ਨਹੀਂ ਨੇ ਲਗੇ ਕੱਲ ਮੈਂ ਤੁਹਾਨੂੰ ਫਿਰ ਸੁਖ ਦਾ ਸਰੂਪ ਦਿਖਾਵਾਂਗਾ ਚਲਾ ਗਿਆ ਉਹ ਦਿਨ ਤੇ ਉਹ ਰਾਤ ਵੀ ਮੇਰੀ ਬੜੀ ਬੇਚੈਨੀ ਨਾਲ ਲੰਗੀ ਮੈਂ ਕਿਹਾ ਪਤਾ ਨਹੀਂ ਕੀ ਦਿਖਾਵੇਗਾ ਕੀ ਲਿਆਵੇਗਾ ਉਹ ਕੀ ਹੋਵੇਗੀ ਚੀਜ਼ ਦਿਨ ਭਰ ਮੈਂ ਸੋਚਾਂ ਚ ਰਿਹਾ ਜੇ ਮੇਰੇ ਕੋਲ ਨਾ ਜਵਾਬ ਬਣਿਆ ਫਿਰ ਔਰ ਰਾਤ ਨੂੰ ਤੇ ਅੰਦਰੋਂ ਅਰਦਾਸ ਵੀ ਨਿਕਲੀ اے ਪਾਦਸ਼ਾ ਤੂੰ ਲੱਜਾ ਰੱਖੀ ਆਪਣੀ ਬਿਰਦ ਬਾਣੇ ਦੀ ਬੋਲ ਤੇਰੇ ਨੇ ਬਚਨ ਤੇਰੇ ਨੇ ਔਰ ਤੇਰੇ ਬੋਲਾਂ ਤੇ ਮੈਂ ਦਾਵਾ ਕੀਤਾ ਇਹ ਆਤ ਕਥਨੀ ਨਹੀਂ ਹੈ ਇਹ ਅਤੀ ਉਪਮਾ ਅਲੰਕਾਰ ਨਹੀਂ ਹੈ ਇਹ ਸਤਿ ਬਚਨ ਨੇ ਇਹ ਅੰਮ੍ਰਿਤਮਈ ਬਚਨ ਨੇ ਦੂਸਰੇ ਦਿਨ ਇਹ ਗੁਰਦੁਆਰੇ ਆਇਆ ਔਰ ਉਸ ਮਹਾਪੁਰਸ਼ ਦੇ ਹੱਥ ਦੇ ਵਿੱਚ ਗੁਲਾਬ ਦੇ ਫੁੱਲਾਂ ਦਾ ਖਿੜਿਆ ਹੋਇਆ ਗੁਲਦਸਤਾ ਸੀ। ਭੇਟ ਨਹੀਂ ਕੀਤਾ ਇਸਨੇ। ਮੱਥਾ ਟੇਕ ਕੇ ਇੱਕ ਪਾਸੇ ਬੈਠ ਗਿਆ ਤੇ ਗੁਲਦਸਤਾ ਕੋਲ। ਕਥਾ ਦੀ ਸਮਾਪਤੀ ਤੋਂ ਬਾਅਦ ਮੈਨੂੰ ਕਹਿਣ ਲੱਗਾ ਮਸਕੀਨ ਜੀ ਇਹ ਗੁਲਦਸਤਾ ਤੁਹਾਨੂੰ ਦਿਖਾਈ ਦੇਂਦਾ? ਮੈਂ ਕਿਹਾ ਦਿਖਾਈ ਦੇਂਦਾ। ਗੁਰੂ ਦੀ ਮਹਿਰ ਹੈ ਅੱਖਾਂ 'ਚ ਹੈ ਜੋਤ। ਜੰਡਲੇ ਜੇ ਤੁਹਾਨੂੰ ਇਹ ਥੁੱਲ ਦਿਖਾਈ ਦਿੰਦੇ ਨੇ ਤੋ ਫਿਰ ਤੇ ਇਹ ਵੀ ਦਿਖਾਈ ਦਿੰਦਾ ਹੋਵੇਗਾ ਕਿ ਪੱਤੀ ਪੱਤੀ ਮੁਸਕਰਾ ਰਹੀ ਹੈ ਪੱਤੀ ਪੱਤੀ ਹੱਸ ਰਹੀ ਹੈ ਪੱਤੀ ਪੱਤੀ ਦੇਚ ਖੇੜਾ ਹੈ ਇੱਕ ਇੱਕ ਪੱਤੀ ਦੇਚ ਮਹਿਕ ਹੈ ਫਿਰ ਤੇ ਇਹ ਵੀ ਦਿਖਾਈ ਦਿੰਦਾ ਹੋਵੇਗਾ ਮੈਂ ਕਿਹਾ ਹਾਂ ਵਾਕਈ ਪੱਤੀ ਪੱਤੀ ਮੁਸਕਰਾ ਰਹੀ ਹੈ ਪੱਤੀ ਪੱਤੀ ਦੇਚ ਖੇੜਾ ਹੈ ਪੱਤੀ ਪੱਤੀ ਵਿੱਚ ਮਹਿਕ ਹੈ। ਤਾਂ ਮੈਨੂੰ ਕਹਿ ਲੱਗਾ ਇਤਨਾ ਖੇੜਾ। ਇਤਨੀ ਮਹਿਕ। ਇਤਨਾ ਸੁਵਪਣ। ਕਿਆ ਇਹ ਕਹਿਣਾ ਚੰਗਾ ਲੱਗਦਾ ਹੈ ਨਾ ਨਿਕ ਦੁਖੀਆ ਸਭ ਸੰਸਾਰ। ਐਸੇ ਖੇੜੇ ਦੇ ਹੁੰਦੇ ਆ। ਇਤਨੇ ਸੁਵਪਣ ਦੇ ਹੁੰਦੇ ਆ। ਇਤਨੀ ਮਹਿਕ ਦੇ ਹੁੰਦੇ ਆ। ਤੇ ਫਿਰ ਮਨੁ ਕਾਖੇ ਨਾ ਨਿਕ ਦੁਖੀਆ ਸਭ ਸੰਸਾਰ। ਕਮ ਸੇ ਕਮ ਇਹ ਬਚਨ ਇਨਾ ਫੁੱਲਾਂ ਤੇ ਤੇ ਪੂਰਾ ਨਹੀਂ ਉਤਰਦਾ ਮੈਨੂੰ ਕਹਿਣ ਲੱਗਿਆ ਗੁਰਨਾਮਿਕ ਦੇ ਇਹ ਬੋਲੇ ਨਾ ਫੁੱਲਾਂ ਤੇ ਪੂਰੇ ਨਹੀਂ ਉਤਰਦੇ ਇਹ ਖਿੜੇ ਹੋਏ ਨੇ ਤੇ ਨਹੀਂ ਰੋ ਰਹੇ ਇਹ ਮਹਿਕ ਲੁਟਾ ਰਹੇ ਨੇ ਇਹ ਸੁਪਨ ਦੀ ਤਸਵੀਰ ਨੇ ਕਿਆ ਇਹਨਾਂ ਨੂੰ ਵੇਖ ਕੇ ਜ਼ੁਬਾਨ ਚੋਂ ਬੋਲ ਨਿਕਲ ਸਕਦੇ ਨੇ ਨਾਨਕ ਦੁਖੀਆ ਸਭ ਸੰਸਾਰ ਮੈਂ ਕਿ ਮਿਤਰਾ ਕੱਲ ਤੁਸੀਂ ਇਹ ਦਾਵਾ ਕੀਤਾ ਸੀ ਕਿ ਮੈਂ ਸੁਖ ਦਾ ਸਰੂਪ ਦਿਖਾਵਾਂਗਾ ਖਿੜੇ ਤੇ ਮੁਸਕਰਾਹਟ ਦੀ ਤਸਵੀਰ ਪੇਸ਼ ਕਰਾਂਗਾ ਵਾਕਈ ਕੀਤੀ ਹੈ ਤੇ ਫੁੱਲ ਖਿੜੇ ਹੋਏ ਨੇ ਮੁਸਕਰਾ ਰਹੇ ਨੇ ਸੋਹਣੇ ਨੇ ਮਹਿਕ ਹੈ ਮੈਂ ਮੰਨਦਾ ਮੈਂ ਤਸਵੀਰ تسلیم ਕਰਦਾ ਇਹ ਸੁਖ ਦੀ ਮੂਰਤੀ ਨੇ ਇਹ ਖੇੜੇ ਦੀ ਤਸਵੀਰ ਹੈ ਇਹ ਹਾਸੇ ਦਾ ਮੂਜਸਮਾ ਹੈ ਲੇਕਿਨ ਕੱਲ ਤੁਸੀਂ ਵਾਅਦਾ ਕੀਤਾ ਸੀ ਅੱਜ ਦਿਖਾਇਆ ਖੁਸ਼ੀ ਦਾ ਰੂਪ 24 ਘੰਟੇ ਹੋ ਗਏ ਬਸ 12 ਘੰਟਿਆਂ ਵਾਸਤੇ ਇਨ੍ਹਾਂ ਹੀ ਫੁੱਲਾਂ ਨੂੰ ਬਸ ਸਤਿਗੁਰੂ ਦੀ ਹਜ਼ੂਰੀ 'ਚ ਇੱਥੇ ਹੀ ਰੱਖ ਜਾਓ ਬਾਕੀ ਗੱਲ ਸ਼ਾਮੀ ਕਰਾਂਗੇ ਇਨ੍ਹਾਂ ਫੁੱਲਾਂ ਦੇ ਸੰਬੰਧ 'ਚ ਬਾਕੀ ਵਿਚਾਰ ਸ਼ਾਮ ਨੂੰ ਕਰਾਂਗੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਉਹਦੀ ਅੱਖਾਂ ਭਰਾਈਆਂ ਕਿੰਨੇ ਕਾ ਸ਼ਾਮ ਨੂੰ ਤੇ ਮੁਰਝਾ ਜਾਣਗੇ ਕੁਮਲਾ ਜਾਣਗੇ ਤਾਂ ਮੈਂ ਕਹੇ ਮੁਰਝਾਣਾ ਕੋਈ ਆਸਮਾਨ ਤੋਂ ਟਪਕੇਗਾ ਇਸੇ ਖੇੜੇ ਦੇ ਚੋਂ ਹੀ ਮੁਰਝਾਣਾ ਪੈਦਾ ਹੋਵੇਗਾ ਇਸੇ ਹਾਸੇ ਦੇ ਚੋਂ ਹੀ ਰੋਣਾ ਜਨਮ ਲਵੇਗਾ ਇਸੇ ਸੁਪਣ ਦੇ ਵਿੱਚੋਂ ਹੀ ਕ੍ਰੂਪਤਾ ਪੈਦਾ ਹੋਵੇਗੀ ਫੁੱਲ ਖਿਲਦਾ ਹੈ ਮੁਰਝਾਣੇ ਦਾ ਤਖੀਲ ਲੈ ਕੇ ਜਿਸੇ ਹਸਤਾ ਹੋ ਆ ਪਾਓਗੇ ਉਹ ਪਰੇਸ਼ਾਨ ਹੋਗਾ